ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਸਾਹਮਣੇ ਨਵੀਂ ਕਹਾਣੀ ਬੰਦ ਦਰਵਾਜ਼ਿਆਂ ਪਿੱਛੇ ਲੈ ਕੇ ਹਾਜ਼ਰ ਹੋਈ ਹਾਂ। ਕਹਾਣੀ ਨੂੰ ਸੁਣਨ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਇੱਕ ਸਬਸਕ੍ਰਾਈਬ ਔਰ ਵੀਡੀਓ ਨੂੰ ਲਾਈਕ ਕਰ ਦਿਓ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਮੈਨੂੰ ਬਹੁਤ ਮੋਟੀਵੇਟ ਫੀਲ ਹੁੰਦਾ। Thank you. ਬੰਦ ਦਰਵਾਜ਼ਿਆਂ ਪਿੱਛੇ। ਸ਼ਾਮ ਦਾ ਸਮਾਂ ਸੀ। ਬਾਹਰ ਮੀਂਹ ਰੁਕੇ ਬਿਨਾਂ ਵਰ੍ਹਦਾ ਜਾ ਰਿਹਾ ਸੀ। ਹਵਾ ਵਿੱਚ ਠੰਡੀ ਨਮੀ ਭਰੀ ਹੋਈ ਸੀ। ਕਮਰੇ ਦੀ ਖਿੜਕੀ ਖੁੱਲ੍ਹੀ, ਤੇ ਹਵਾ ਨਾਲ ਪਾਣੀ ਦੀਆਂ ਬੂੰਦਾਂ ਕਦੇ ਅੰਦਰ, ਕਦੇ ਬਾਹਰ ਟਪਕ ਰਹੀਆਂ ਸਨ। ਕਿਰਨ ਸ਼ੀਸ਼ੇ ਦੇ ਸਾਹਮਣੇ ਖੜ੍ਹੀ ਆਪਣੇ ਗਿੱਲੇ ਵਾਲਾਂ ਨੂੰ ਸੁਕਾ ਰਹੀ ਸੀ। ਉਸਦੀ ਚੁੰਨੀ ਬਿਸਤਰੇ ਉੱਤੇ ਪਈ ਗਿੱਲੇ ਵਾਲਾਂ ਵਿੱਚੋਂ ਪਾਣੀ ਦੇ ਟਪਕੇ ਉਸਦੀ ਗਰਦਨ ਤੋਂ ਲੰਘਦੇ ਹੋਏ ਕੱਪੜਿਆਂ ਨੂੰ ਭਿਉਂ ਰਹੇ ਸਨ। ਅਚਾਨਕ ਦਰਵਾਜ਼ਾ ਹੌਲੀ ਆਵਾਜ਼ ਨਾਲ ਬੰਦ ਹੋਇਆ। ਕਿਰਨ ਨੇ ਮੁੜ ਕੇ ਵੇਖਿਆ ਤਾਂ ਪਿੱਛੇ ਅਮਨ ਸੀ। ਉਸਦੀਆਂ ਅੱਖਾਂ ਵਿੱਚ ਤ੍ਰੇਹ, ਚਿਹਰੇ ਉੱਤੇ ਹੌਲੀ ਮੁਸਕਾਨ ਤੇ ਕਦਮਾਂ ਵਿੱਚ ਬੇਸਬਰੀ ਸੀ। ਕਿਰਨ ਨੇ ਹੌਲੀ ਜਿਹੇ ਪੁੱਛਿਆ, "ਇਹ ਕੀ ਕਰ ਰਿਹਾ ਹੈਂ ਤੂੰ? ਦਰਵਾਜ਼ਾ ਬੰਦ ਕਿਉਂ ਕੀਤਾ?" ਅਮਨ ਨੇ ਉਸਦੇ ਕੋਲ ਆ ਕੇ ਹੌਲੀ ਨਾਲ ਕਿਹਾ, "ਬਾਹਰ ਮੀਂਹ ਹੈ, ਠੰਢ ਹੈ, ਪਰ ਮੇਰੀ ਗਰਮੀ ਸਿਰਫ਼ ਤੈਨੂੰ ਲਈ ਹੈ।" ਇਹ ਸੁਣ ਕੇ ਕਿਰਨ ਦੇ ਗੱਲ੍ਹ ਲਾਲ ਹੋ ਗਏ। ਅਮਨ ਹੌਲੀ-ਹੌਲੀ ਉਸਦੇ ਨੇੜੇ ਆਇਆ, ਉਸਦੇ ਗਿੱਲੇ ਵਾਲਾਂ ਨੂੰ ਪਾਸੇ ਕਰਦਿਆਂ ਕਹਿੰਦਾ ਹੈ, "ਇਹ ਬੂੰਦਾਂ ਤੇਰੇ ਸਰੀਰ ਉੱਤੇ ਵੱਜ ਰਹੀਆਂ ਹਨ, ਪਰ ਮੇਰੀਆਂ ਉਂਗਲਾਂ ਉਹਨਾਂ ਤੋਂ ਵੀ ਨਰਮ ਹਨ।" ਕਿਰਨ ਦੀ ਧੜਕਣ ਤੇਜ਼ ਹੋ ਗਈ। ਉਸਨੇ ਹੌਲੀ ਨਾਲ ਅੱਖਾਂ ਬੰਦ ਕਰ ਲਈਆਂ। ਅਮਨ ਨੇ ਉਸਦੀ ਗਰਦਨ ਨੂੰ ਹੌਲੀ ਨਾਲ ਛੂਹਿਆ। ਉਹ ਛੂਹ ਸਰੀਰ ਵਿੱਚ ਸਨਸਨੀ ਵਾਂਗ ਦੌੜ ਗਈ। ਕਮਰੇ ਦੀ ਖ਼ਾਮੋਸ਼ੀ ਵਿੱਚ ਸਿਰਫ਼ ਦਿਲਾਂ ਦੀਆਂ ਧੜਕਣਾਂ ਸੁਣਾਈ ਦੇ ਰਹੀਆਂ ਸਨ। ਬਾਹਰ ਮੀਂਹ ਜਿੰਨਾ ਤੇਜ਼ ਹੋ ਰਿਹਾ ਸੀ, ਅੰਦਰ ਉਹਨਾਂ ਦੀ ਨੇੜਤਾ ਓਨੀ ਹੀ ਵਧ ਰਹੀ ਸੀ। ਕਿਰਨ ਹੌਲੀ ਆਵਾਜ਼ ਵਿੱਚ ਕਹਿੰਦੀ ਹੈ, "ਅਮਨ, ਇਹ ਸਭ ਠੀਕ ਹੈ?" ਅਮਨ ਨੇ ਉਸਦੀਆਂ ਅੱਖਾਂ ਵਿੱਚ ਵੇਖ ਕੇ ਕਿਹਾ।
ਤੇਰੇ ਬਿਨਾਂ ਕੁਝ ਵੀ ਠੀਕ ਨਹੀਂ। ਇਹ ਪਲ ਸਾਡਾ ਹੈ, ਸਿਰਫ਼ ਸਾਡਾ।" ਅਮਨ ਨੇ ਉਸਦੇ ਹੱਥ ਫੜੇ ਤੇ ਆਪਣੇ ਦਿਲ ਉੱਤੇ ਰੱਖ ਦਿੱਤੇ। ਕਿਰਨ ਨੇ ਮਹਿਸੂਸ ਕੀਤਾ ਕਿ ਉਸਦਾ ਦਿਲ ਕਿਵੇਂ ਬੇਕਾਬੂ ਹੋ ਕੇ ਧੜਕ ਰਿਹਾ ਹੈ। ਉਹਨਾਂ ਦੇ ਦਰਮਿਆਨ ਸਾਹਾਂ ਦੀ ਗਰਮੀ ਮਿਲਦੀ ਗਈ। ਅਮਨ ਨੇ ਹੌਲੀ ਨਾਲ ਕਿਰਨ ਨੂੰ ਆਪਣੀ ਬਾਹਾਂ ਵਿੱਚ ਖਿੱਚ ਲਿਆ। ਕਿਰਨ ਸ਼ਰਮਾਈ, ਪਰ ਉਸਨੇ ਆਪਣੇ ਆਪ ਨੂੰ ਨਹੀਂ ਰੋਕਿਆ। ਉਸਦੇ ਹੱਥ ਵੀ ਹੌਲੀ-ਹੌਲੀ ਅਮਨ ਅਮਨ ਦੇ ਮੋਢੇ 'ਤੇ ਆ ਟਿਕੇ। ਦੋਵੇਂ ਇੱਕ ਦੂਜੇ ਦੇ ਨੇੜੇ ਆ ਗਏ ਕਿ ਦੁਨੀਆ ਦਾ ਹਰ ਸ਼ੋਰ ਬਾਹਰ ਗਿਆ। ਅੰਦਰ ਸਿਰਫ਼ ਉਹ ਦੋਵੇਂ, ਉਹਨਾਂ ਦਾ ਪਿਆਰ ਤੇ ਦਿਲ ਦੀਆਂ ਧੜਕਣਾਂ। ਅਮਨ ਨੇ ਹੌਲੀ ਨਾਲ ਉਸਦਾ ਚਿਹਰਾ ਆਪਣੇ ਨੇੜੇ ਕੀਤਾ। ਕਿਰਨ ਨੇ ਵੀ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਸ ਵੇਲੇ ਉਹਨਾਂ ਦੇ ਸਾਹਾਂ ਦੀ ਲੜੀ ਇੱਕ ਹੋ ਗਈ। ਫਿਰ ਅਮਨ ਨੇ ਕਿਰਨ ਦਾ ਮੱਥਾ ਚੁੰਮਿਆ। ਬਾਹਰ ਮੀਂਹ ਦੇ ਕਤਰੇ ਤੇਜ਼ੀ ਨਾਲ ਵੱਜ ਰਹੇ ਸਨ, ਪਰ ਕਮਰੇ ਦੇ ਅੰਦਰ ਹਰ ਛੂਹ, ਹਰ ਨੇੜਤਾ ਉਹਨਾਂ ਲਈ ਹੌਲੀ ਹਵਾ ਵਾਂਗ ਸੀ। ਉਹ।